ਨਗਰ ਨਿਗਮ ਚੋਣਾਂ ਲਗਭਗ ਪਿਛਲੇ ਇੱਕ ਸਾਲ ਦੀ ਉਡੀਕ ਕਰ ਰਹੀਆਂ ਹਨ। ਸੋ ਇਹ ਚੋਣਾਂ ਹੁਣ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਹੀ ਹੋ ਸਕਣਗੀਆਂ। ਸੋ Jalandhar ਦੇ ਲੋਕਾਂ ਵਿੱਚ ਬਹੁਤ ਉਤਸ਼ਾਹ ਹੈ। ਸਿਆਸੀ ਜੰਗ ਸ਼ੁਰੂ ਹੋ ਚੁੱਕੀ ਹੈ ਵਾਰਡ ਨੰਬਰ 43, ਜਿੱਥੇ ਕਿ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਜੋ ਕਿ ਇਸ ਚੋਣਾਂ ਵਿੱਚ ਲੜਨਾ ਚਾਹੁੰਦੇ ਹਨ, ਉਹਨਾਂ ਨੇ ਆਪਣੇ ਵਧਾਈ, ਨਵੇਂ ਸਾਲ ਦੀ ਵਧਾਈ, ਗੁਰਪੁਰਬ ਦੀ ਵਧਾਈ, ਲੋਹੜੀ ਦੀ ਵਧਾਈ ਦੇ ਆਪਣੇ ਬੋਰਡ ਲਗਾ ਦਿੱਤੇ ਹਨ ਮਾਡਲ ਹਾਊਸ ਦੇ ਇਲਾਕੇ ਵਿੱਚ, ਵਾਰਡ ਨੰਬਰ 43 ਵਿੱਚ। ਸੋ ਕੁਝ ਲੋਕ ਐਸੇ ਵੀ ਹਨ ਜੋ ਕਿ ਚੋਣਾਂ ਲੜਨਾ ਚਾਹੁੰਦੇ ਹਨ ਅਤੇ ਜੇ ਉਹਨਾਂ ਨੂੰ ਟਿਕਟ ਪਾਰਟੀਆਂ ਨੇ ਨਾ ਦਿੱਤੀ ਤਾਂ ਇਸ ਵਾਰ ਬਹੁਤ ਜ਼ਿਆਦਾ ਮਾਤਰਾ ਵਿੱਚ ਐਸੇ ਲੋਕ ਹੋਣਗੇ ਜੋ ਆਜ਼ਾਦ ਲੜਨਗੇ। ਸੋ ਵਾਰਡ ਨੰਬਰ 43 ਵਿੱਚ ਵੀ ਇਸੇ ਤਰ੍ਹਾਂ ਹੀ ਜੰਗ ਜਾਰੀ ਹੈ, ਸਿਆਸੀ ਜੰਗ। ਸੋ ਬਹੁਤ ਲੋਕ ਚਾਹੁੰਦੇ ਹਨ ਚੋਣਾਂ ਲੜਨਾ। ਸੋ ਇਸ ਵਾਰ ਨਵੇਂ ਚਿਹਰੇ ਇਹਨਾਂ ਚੋਣਾਂ ਵਿੱਚ ਦੇਖਣ ਨੂੰ ਮਿਲਣਗੇ। DOABA NEWS 13 ਦੀ ਵਿਸ਼ੇਸ਼ ਰਿਪੋਰਟ।